ਘੋੜਿਆਂ ਵਾਲੇ ਸਰਦਾਰ ਤਾਂ ਬਹੁਤ ਦੇਖੇ ਹੋਣਗੇ, ਪਰ ਅੱਜ ਇੱਕ ਐਸੀ ਸਰਦਾਰਨੀ ਦਿਖਾਵਾਂਗੇ ਜਿਹੜੀ ਘੋੜਿਆਂ ਦਾ ਸ਼ੌਂਕ ਰੱਖਦੀ ਹੈ, ਘੋੜਸਵਾਰੀ ਵੀ ਕਰਦੀ ਹੈ। ਕਿਵੇਂ ਸਹੁਰੇ ਪਰਿਵਾਰ ਦੇ ਵਿੱਚ ਰਹਿ ਕੇ ਵੀ ਉਹ ਘੋੜਸਵਾਰੀ ਕਰਦੇ ਆ, ਘੋੜਿਆਂ ਦਾ ਸ਼ੌਂਕ ਰੱਖਦੇ ਆ।
ਫੜ ਲਓ, ਆ ਜਾਓ,
ਕਿਤੇ ਵੀ ਮਰਜ਼ੀ ਬੈਠੇ ਹੋਵਾਂ, ਮੈਂ ਆਪਣੇ ਘੋੜੀਆਂ ਦਾ ਨਾਮ ਲੈ ਕੇ ਉਹਨਾਂ ਨੂੰ ਬੁਲਾਵਾਂ ਤਾਂ ਉਹ ਭੱਜੀਆਂ ਮੇਰੇ ਕੋਲੇ ਆਉਂਦੀਆਂ ਨੇ।
ਆ ਜਾਓ ਚਾਂਦਨੀ, ਆ ਜਾਓ ਪੁੱਤਰ, ਸ਼ਾਸ਼ਵਤੀ ਆ ਜਾਓ, ਚੀਜ਼ੀ ਖਾਓ। ਸਾਡੇ ਜੀ ਮੇਰੇ ਦਾਦਾ ਜੀ ਘੋੜੀਆਂ ਰੱਖਦੇ ਹੁੰਦੇ ਸੀ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀਗੇ। ਫਿਰ ਉਸ ਤੋਂ ਬਾਅਦ ਮੇਰੇ ਚਾਚਾ ਜੀ, ਤਾਇਆ ਜੀ ਜਦੋਂ ਇਹਨਾਂ ਦੀ ਦੇਖਭਾਲ ਕਰਦੇ, ਤਾਇਆ ਜੀ ਦਾ ਕੰਨ ਖਾ ਗਈ ਘੋੜੀ।
ਹੂੰ।
ਫਿਰ ਮੈਨੂੰ ਥੋੜ੍ਹਾ ਜਿਹਾ ਡਰ ਲੱਗਣ ਲੱਗ ਗਿਆ ਵੀ ਕਿਤੇ ਮੇਰਾ ਵੀ ਐਦਾਂ ਨਾ ਕੁਛ ਹੋ ਜੇ।
ਅੱਛਾ।
ਫਿਰ ਅਸੀਂ ਉਹਨਾਂ ਦੇ ਨੇੜੇ ਜਾਣਾ ਛੱਡਤਾ ਜੀ।
ਅੱਛਾ।
ਜਦੋਂ ਅਸੀਂ ਇੱਥੋਂ ਮਿਲਣ ਜਾਂਦੇ ਤਾਂ ਫਿਰ ਅਸੀਂ ਤਾਇਆ ਜੀ ਦੇ ਘਰੇ ਜਾਂਦੇ ਤੇ ਇਹਨਾਂ ਨੂੰ ਫਿਰ ਬੜਾ ਵਧੀਆ ਲੱਗਦਾ ਵੀ ਘੋੜੀਆਂ ਵਾਲਾ ਘਰ ਹੈ, ਜਾਂ ਵੀ ਮੇਰੀ ਮੈਰਿਜ ਹੋਈ ਹੈ ਵੀ ਕਿੰਨੇ ਵਧੀਆ ਘਰੇ ਹੋਈ ਹੈ, ਹਨਾ।
ਹੂੰ। ਅੱਛਾ। ਹਾਂ।
ਫਿਰ ਇਹ ਕਹਿਣ ਲੱਗ ਗਏ ਵੀ ਆਪਾਂ ਵੀ ਘੋੜੀਆਂ ਰੱਖ ਕੇ। ਮੈਂ ਇਹਨਾਂ ਨੂੰ ਕਿਹਾ ਵੀ ਠੀਕ ਹੈ, ਮੈਂ ਵੀ, ਮੈਨੂੰ ਵੀ ਬਹੁਤ ਸ਼ੌਂਕ ਹੈ ਘੋੜੀਆਂ ਰੱਖਣ ਦਾ ਜੀ। ਉਹ ਜਦੋਂ ਇਹ ਇਹ ਚੜ੍ਹਦੇ ਜਾਂ ਉਹ ਮੇਰਾ ਬੇਟਾ, ਤੇ ਮੈਂ ਇਹਨਾਂ ਨੂੰ ਦੇਖਦੀ, ਮੈਂ ਕਹਿੰਦੀ ਮੈਨੂੰ ਵੀ ਝੂਟਾ ਦਵਾਓ ਤੁਸੀਂ, ਮੇਰਾ ਵੀ ਬਹੁਤ ਦਿਲ ਕਰਦਾ।
ਹਾਂ। ਹੂੰ।
ਇਹ ਕਹਿੰਦੇ ਜਦੋਂ ਮਰਜ਼ੀ ਚੜ੍ਹ ਜਾ, ਕੋਈ ਦਿੱਕਤ ਨਹੀਂ।
ਹੂੰ। ਅੱਛਾ।
ਤੇ ਮੈਨੂੰ ਇਹ ਲੱਗਦਾ ਸੀ ਥੋੜ੍ਹਾ ਜਿਹਾ ਵੀ ਪਿੰਡਾਂ ਦੇ ਵਿੱਚ ਥੋੜ੍ਹਾ ਜਿਹਾ ਐਂ ਕਰਦੇ ਹਨਾ ਬਜ਼ੁਰਗ ਵੀ ਕਿਵੇਂ ਜੇ ਕੁਛ, ਤੇ ਪਰ ਇਹ ਕਹਿੰਦੇ ਕੋਈ ਗੱਲ ਨਹੀਂ, ਆਪਾਂ ਨੂੰ ਕੋਈ ਚੱਕਰ ਨਹੀਂ, ਤੁਸੀਂ ਆਪਦੇ ਸ਼ੌਂਕ ਪੁਗਾਓ, ਜਦੋਂ ਸਾਂਭ ਸਮਾਈ ਕਰਦੇ ਹੋ ਤੁਸੀਂ ਸਵਾਰੀ ਵੀ ਕਰ ਸਕਦੇ ਹੋ।
ਹਾਂ। ਹਾਂ ਹਾਂ। ਹਾਂ। ਅੱਛਾ।
ਹਾਂਜੀ, ਇਹਨਾਂ ਨੇ ਮੈਨੂੰ ਉਤਸ਼ਾਹਿਤ ਕਰਤਾ ਤੇ ਮੇਰੇ ਬੇਟੇ ਨੇ ਗੱਦੀ ਪਾਈ ਤੇ ਮੈਨੂੰ ਚੜਾ ਦਿੱਤਾ ਉੱਤੇ।
ਤੇ ਹਾਂ,
ਫਿਰ ਮੈਂ ਗਲੀ 'ਚ ਹੀ ਲੈ ਗਈ ਸੀ ਜੀ ਪਹਿਲੀ ਵਾਰ।
ਪਹਿਲੀ ਵਾਰ।
ਘੋੜੀਆਂ ਬੁੜੀਆਂ ਤੁਹਾਡੀਆਂ ਘੋੜੀਆਂ ਤੇ ਚੜ੍ਹਨ ਲੱਗ ਗਈਆਂ। ਮੈਂ ਵੀ ਸਾਡੀਆਂ ਬੁੜੀਆਂ ਸਾਂਭਦੀਆਂ ਚੜ੍ਹਨਗੀਆਂ ਇਹ।
ਬਹੁਤ ਭਾਂਜੇ ਭਾਂਜੀਆਂ, ਭਤੀਜੇ ਭਤੀਜੀਆਂ ਦੇ ਜੋ ਮਤਲਬ ਮੇਰੇ ਨਾਲ ਰਿਲੇਸ਼ਨ ਰੱਖਣ ਵਾਲੇ ਆ, ਸਭ ਦੇ ਫੋਨ ਆਉਂਦੇ, ਕਹਿੰਦੇ ਵਾਓ ਅੱਜ ਤੱਤ ਕਰਾਈ ਪਈ ਹੈ। ਹੁਣ ਜਿਹੜੇ ਮੇਰੇ ਮਤਲਬ ਦੂਰ ਦੇ ਰਿਸ਼ਤੇਦਾਰ ਆ, ਉਹ ਕੋਈ ਤਾਂ ਮੈਨੂੰ ਘੋੜੀਆਂ ਵਾਲੀ ਮਾਸੀ ਕਹਿੰਦਾ ਜੀ, ਤੇ ਕੋਈ ਘੋੜੀਆਂ ਵਾਲੀ ਭੂਆ, ਤੇ ਕੋਈ ਘੋੜੀਆਂ ਵਾਲੀ ਦਾਦੀ।
ਹੂੰ।
ਅਸੀਂ ਤਾਂ ਤੜਕੇ ਉੱਠ ਕੇ ਹੁਣ ਪੈਰੀਂ ਹੱਥ ਲਾਉਂਦੇ ਹਾਂ ਘੋੜੀਆਂ ਦੇ।
ਅੱਛਾ।
ਹਾਂਜੀ, ਸੁਬਾਹ ਆਈਦਾ, ਗੋਡੀਂ ਹੱਥ ਲਾਈਦਾ ਹੈਗਾ।
ਅੱਛਾ।
ਹਾਂ ਵੀ ਸਾਰੀ ਦੇਣ ਇਹਨਾਂ ਹੀ ਦਿੱਤੀ ਆਪਾਂ ਨੂੰ। ਨਹੀਂ ਜੀ, ਇਹਨਾਂ ਦੀ ਸੋਚ ਤਾਂ ਸਾਡੀ ਸੋਚ ਤੋਂ ਬਾਹਲੀ ਗਾਹਾਂ ਜੀ।
ਅੱਛਾ।
ਇਹ ਤਾਂ ਕਹਿੰਦੇ ਵੀ ਇੰਨੀਆਂ ਘੋੜੀਆਂ ਹੋਰ ਕਰ ਦਿਓ, ਕੋਈ ਚੱਕਰ ਹੀ ਨਹੀਂਗਾ। ਹਾਂ, ਗੋਹੇ 'ਚ ਕਹਿੰਦੇ ਕੋਈ ਗੱਲ ਨਹੀਂ, ਗੋਹੇ 'ਚ ਹੀਰੇ ਬਹੁਤ ਵਧੀਆ ਵਧੀਆ ਪਏ ਆ ਜੀ।
ਅੱਛਾ।
ਹਾਂਜੀ, ਹੀਰੇ ਗੋਹੇ 'ਚ ਨਿੱਤਰਦੇ ਆ ਜੀ ਇਹ।
ਹੁਣ ਜੇ ਮੈਂ ਦੁਪਹਿਰੇ ਉੱਥੇ ਬੈਠੀ ਚਾਹ ਪਾਣੀ ਪੀਂਦੀ ਹੋਵਾਂ, ਰੋਟੀ ਖਾਂਦੀ ਹੋਵਾਂ, ਇਹਨਾਂ ਨੇ ਇੱਥੇ ਫਿਰਦੇ ਹੋਣਾ, ਚਾਹੇ ਉਹ ਅੰਦਰ ਵੀ ਹੋਣ ਉੱਥੇ, ਉੱਥੋਂ ਮੈਂ ਆਵਾਜ਼ ਮਾਰ ਦੇਣੀ, ਸਰਸਵਤੀ, ਲਕਸ਼ਮੀ, ਚਾਂਦਨੀ, ਜਿੰਨਾ ਵੀ ਖੁੱਲੀਆਂ ਹੁੰਦੀਆਂ ਉਹ ਆਪਣੀ ਮਤਲਬ ਲਕਸ਼ਮੀ ਹੈ।
ਹੂੰ। ਹੂੰ।
ਉਹ ਹੁਣ ਉਹਨੂੰ ਬੰਨਣ ਲੱਗੇ ਆਪਾਂ।
ਹੂੰ।
ਪਹਿਲਾਂ ਉਹ ਖੁੱਲੀ ਹੁੰਦੀ ਸੀ ਉੱਥੇ, ਉਹਨੇ ਉਹਨੇ ਵੀ ਮੇਰੇ ਕੋਲ ਹੀ ਜਾਣਾ ਹੁੰਦਾ ਸੀ ਜੀ।
ਹੂੰ। ਅੱਛਾ, ਤੁਹਾਡੀ ਆਵਾਜ਼ ਸੁਣ ਕੇ ਉੱਥੇ ਆ ਜਾਂਦੀਆਂ ਨੇ, ਜਿੱਥੇ ਮਰਜ਼ੀ ਬੈਠੇ ਆਵਾਜ਼ ਮਾਰ ਦੋ।
ਹਾਂਜੀ ਹਾਂਜੀ ਹਾਂਜੀ, ਜਿੱਥੇ ਮਰਜ਼ੀ। ਹਾਂਜੀ, ਸਬਜ਼ੀ ਕੱਟਣ ਵੇਲੇ ਵੀ ਮੈਨੂੰ ਐ ਹੁੰਦਾ ਵੀ ਮੇਰੇ ਕੋਲੇ ਹੋਣ ਤਾਂ ਇਹ ਮੇਰੀ ਸਬਜ਼ੀ ਜਲਦੀ ਕੱਟੀ ਜਾਵੇ ਜੀ।
ਦੇ ਰਿਹਾ ਜੀ, ਇਹਨਾਂ ਦੇ ਭਾਗਾਂ ਦਾ ਤਾਂ ਆਟੋਮੈਟਿਕ ਹੀ ਖੂੰਜਾ ਜੰਮ ਪੈਂਦਾ ਜੀ ਕੋਈ ਨਾ ਕੋਈ।
ਅੱਛਾ,
ਹਾਂਜੀ, ਇਹਨਾਂ ਇਹਨਾਂ ਦੀ ਦੇਣ ਸਾਰੀ ਦਿੱਤੀ ਜਿਹੜੀ ਆਹ ਜੀ।
ਖਰਚਾ ਵੀ ਬਹੁਤ ਹੋਣਾ ਹੁੰਦਾ ਹੋਣਾ ਹਨਾ, ਦਿਨ ਕਦੇ ਕਿੰਨਾ ਕੁ ਖਰਚਾ ਆ ਜਾਂਦਾ ਸੱਤ ਅੱਠ ਘੋੜੀਆਂ ਤੇ?
ਖਰਚੇ ਬਾਰੇ ਤਾਂ ਅਸੀਂ ਕਦੇ ਸੋਚਿਆ ਹੀ ਨਹੀਂ ਜੀ। ਟਰੱਕਾਂ ਟੈਂਪੂਆਂ ਦੇ ਟੈਂਪੂ, ਟਰੱਕਾਂ ਦੇ ਟਰੱਕ ਹੀ ਆਉਂਦੇ ਭਰੇ ਜੌਆਂ ਦੇ, ਛੋਲਿਆਂ ਦੇ, ਸਭ ਕਾਸੇ ਦੇ।
ਕਦੇ ਨਹੀਂ ਸੋਚਿਆ?
ਸਾਨੂੰ ਵੀ ਕਿਸੇ ਨੇ ਦੱਸਿਆ ਵੀ ਮਨਾਖੀ ਘੋੜੀ ਘਰੇ ਪਾਲ ਗਏ ਤਾਂ ਮਤਲਬ ਬਹੁਤ ਭਾਗਾਂ ਵਾਲੀ ਹੁੰਦੀ ਹੈ।
ਹੂੰ। ਅੱਛਾ।
ਫਿਰ ਹਾਂਜੀ, ਅਸੀਂ ਇਹਨੂੰ ਬਹੁਤ ਪਿਆਰ ਨਾਲ ਪਾਲਿਆ। ਆ ਦੇਖੋ, ਇਹਦੀ ਇੱਕ ਅੱਖ ਜਮਾਂਦਰੂ ਹੈ ਨੀ ਗੀ।
ਹਾਂ। ਅੱਛਾ,
ਤੇ ਸਾਰੇ ਜੋ ਵੀ ਅੱਜ ਪਰਮਾਤਮਾ ਨੇ ਕੀਤਾ ਤਾਂ ਸਭ ਇਹਦੀ ਦੇਣੀ ਹੈ ਜੀ।
ਮਤਲਬ ਇਹ ਇਹਨੂੰ ਅੱਛਾ, ਇਹਦੀ ਦੇਣ ਸਮਝਦੇ ਹੋ, ਇਹਨੇ ਰੰਗ ਭਾਗ ਲਾਇਆ ਅੱਗੇ ਦੀ ਅੱਗੇ ਹੈ।
ਹਾਂਜੀ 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 ਹੁਣ ਇਹਨੂੰ ਆਪਾਂ ਸਾਰੀ ਜ਼ਿੰਦਗੀ ਨਹੀਂ ਵੇਚਣਾ।